ਜੇ ਤੁਸੀਂ ਘਰੇ ਧੋ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਆਏ ਸੀ ਬਜ਼ੁਰਗ ਨੂੰ ਲੈ ਕੇ ਏਮਜ ਹੌਸਪੀਟਲ ਬਠਿੰਡਾ ਵਿਖੇ। ਡਾਕਟਰ ਸਾਹਿਬ ਨੂੰ ਮਿਲੇ, ਇਹਨਾਂ ਦੀ ਪਰਚੀ ਕਟਾਈ ਹੈ ਜੀ ਅਤੇ ਅੱਜ ਸਾਨੂੰ ਕੇਰਾਂ ਏਮਜ ਹੌਸਪੀਟਲ 'ਚੋਂ ਟੈਸਟ ਵਗੈਰਾ ਲਿਖ ਕੇ ਅਤੇ ਟਾਈਮ ਅਤੇ ਡੇਟ ਦੇ ਕੇ ਇੱਕ ਵਾਰੀ ਵਾਪਸ ਮੋੜਤਾ ਜੀ। ਬਜ਼ੁਰਗ ਦੀ ਸਾਰੀ ਲੱਤ ਦੀ ਪੱਟੀ ਇੱਕ ਵਾਰੀ ਲਾਹ ਕੇ ਚੈੱਕ ਕਰੀ ਆ ਡਾਕਟਰਾਂ ਨੇ, ਦੇਖੀ ਆ ਲੱਤ ਚੰਗੀ ਤਰ੍ਹਾਂ, ਸਾਰੀ ਰਿਪੋਰਟ ਬਣਾਈ ਆ ਅਤੇ ਉਹ ਤੋਂ ਬਾਅਦ ਸਾਨੂੰ ਪੱਟੀ ਕਰਕੇ ਵਾਪਸ ਭੇਜਤਾ।
ये आपका।
ਬਠਿੰਡੇ ਰੈਫਰ ਕਰਤਾ ਜੀ।
हाँ, ठीक है। आपको पहले ना एक स्कैन करना है, ठीक है?
ਠੀਕ ਹੈ ਜੀ।
स्कैन करने का एक बार प्लास्टिक सर्जन को भी देगा, क्योंकि जो पैर मोटा होता है उसको देखना पड़ेगा क्या प्रॉब्लम है, लिम्फेडिमा क्या है करके।
ਠੀਕ ਹੈ।
वो घाव देखेंगे।
कितने नंबर में देखें?
वो इधर आके इधर से रेफर करनी है। अभी मेरे मैडम आती है ना।
ठीक है जी।
इधर रेफर करके आपको उधर जाना है। इधर ही आगे जाते ही मिल जाएगा।
ਠੀਕ ਹੈ। ਅੱਜ ਕੁਛ ਪੈਸੇ ਨਾ ਹੋਣ ਕਰਕੇ ਫਿਰ ਪੱਟੀਆਂ ਵਗੈਰਾ ਸਾਨੂੰ ਲਿਖੀਆਂ ਸੀ, ਉੱਥੋਂ ਵੀ ਪੱਟੀਆਂ ਵਗੈਰਾ ਤੁਸੀਂ ਲੈ ਕੇ ਆਇਓ ਆਪਦੀਆਂ। ਅੱਗੇ ਜਦੋਂ ਅੱਗੇ ਤੋਂ ਆਇਆ ਕਰੋਗੇ, 3 ਦਿਨਾਂ ਬਾਅਦ ਪੱਟੀ ਕਰਵਾ ਲਈ ਵੀ ਜ਼ਰੂਰੀ ਹੈ।
ਜੇ ਤੁਸੀਂ ਘਰੇ ਧੋ ਕੇ ਪੱਟੀਆਂ ਕਰ ਲਓ ਤਾਂ ਬਾਹਲੀ ਵਧੀਆ ਗੱਲ।
ਨਾ ਨਾ, ਕੋਈ ਨਾ ਬਾਈ, ਜ਼ਰੂਰ ਕਰਾਂਗੇ ਜਿੰਨਾ ਹੋ ਸਕਦਾ ਇਹਦਾ ਇਲਾਜ ਕਰਾਉਣਾ ਅਸੀਂ ਤਾਂ।
ਸ਼ੈਂਪੂ ਨਾਲ ਧੋਣਾ ਇਹਨੂੰ।
ਕੋਈ ਗੱਲ ਨਹੀਂ।
ਐ ਡਰਨਾ ਨਹੀਂ।
ਨਾ ਨਾ, ਕੋਈ ਚੱਕਰ ਨਹੀਂ।
ਹਾਂ, ਕੋਈ
ਮਾਰਨਾ ਤੂੰ ਦਬ ਕੇ ਮਾਰਨਾ।
ਨਹੀਂ ਨਹੀਂ, ਦੱਬ ਕੇ ਨਹੀਂ, ਆਪਾਂ ਧਰਾਂਗੇ ਉੱਤੇ ਬਸ।
ਦਬ ਕੇ ਮਾਰਨਾ ਤੂੰ ਦਬ ਕੇ।
ਸ਼ੈਂਪੂ ਨਾਲ ਘਰੇ ਜਾ ਕੇ ਧੋ ਦਿਓ ਇਹਨੂੰ।
ਅੱਜ ਹੀ?
ਅੱਜ ਧੋ ਲਓ ਤਾਂ ਬਾਹਲੀ ਸੋਹਣੀ ਗੱਲ ਹੈ, ਖਰਾਬ ਵਾਲਾ ਹੋ ਜਾਣਾ।
ਅੱਜ ਹੀ ਧੋਣਾ ਬਾਈ ਕਹਿੰਦਾ।
ਹਾਂ, ਅੱਜ ਹੀ ਧੋਵਾਂਗੇ।
ਹੂੰ।
ਉਹ ਜਿਵੇਂ ਕਹੇਗਾ ਉਵੇਂ ਕਰੀ।
ਬਾਈ ਜੀ, ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਬਾਬੇ ਦੀ ਮਦਦ ਕੀਤੀ ਜਾਵੇ ਜੀ।